ਵਾ ਜਿਹੜੀਆਂ ਲੱਖਪਤੀ ਦੀਦੀ ਦੀ ਜਿਹੜੀ ਯੋਜਨਾ ਹੈ, ਇਹ ਕਾਰਡ ਪੈਸੇ ਨਹੀਂ ਆਣੇ ਖਾਤਿਆਂ 'ਚ। ਇਹ ਗਰੁੱਪ ਬਣਾ ਕੇ ਸਾਡੀਆਂ ਭੈਣਾਂ ਜਿਹੜੀਆਂ ਉਹਦੇ ਲਈ ਚੰਗਾ ਪ੍ਰੋਜੈਕਟ ਲੈ ਕੇ ਕੰਮ ਕਰਨਗੀਆਂ, ਜਿਨ੍ਹਾਂ ਨੂੰ ਪੰਜ ਲੱਖ ਤੱਕ ਦਾ ਜਿਹੜਾ ਲੋਨ ਹੈ ਉਹ ਬਿਨਾਂ ਵਿਆਜ ਤੋਂ ਜਿਹੜਾ ਦਿੱਤਾ ਜਾਏਗਾ, ਤਾਂ ਕਿ ਭੈਣਾਂ ਜਿਹੜੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ।
ਸਰ, ਉਹਨਾਂ ਸਰ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪ੍ਰਧਾਨ ਮੰਤਰੀ ਇੱਥੇ ਆ ਕੇ ਚੋਣ ਪ੍ਰਚਾਰ ਵੀ ਕਰਨ ਤਾਂ ਵੀ ਜਿੱਤਣਾ ਚੰਨੀ ਹੋਣਾ ਨੇ।
ਦੇਖੋ, ਗੱਲ ਹੈ ਕਿ ਜਿੱਤਣਾ ਕਿਹਨੇ ਆ, ਹਾਰਨਾ ਕਿਹਨੇ ਆ, ਇਹ ਤਾਂ ਅਗਲੇ ਦੀ ਕਿਸਮਤ ਵੀ ਆ ਔਰ ਜਲੰਧਰ ਦੇ ਜਿਹੜੇ ਵੋਟਰ ਆ, ਇਹਨਾਂ ਨੇ ਡਿਸਾਈਡ ਕਰਨਾ ਕਿ ਕਿਹੜਾ ਕੈਂਡੀਡੇਟ, ਕਿਹੜੀ ਪਾਰਟੀ ਉਹਨਾਂ ਨੂੰ ਚੰਗੀ ਹੈ, ਕਿਉਂਕਿ ਇਹ ਇਹ ਦੇਸ਼ ਦੇ ਇਲੈਕਸ਼ਨ ਹੈ, ਇਹਦੇ ਚ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ ਔਰ ਕਿਹੜਾ ਨੁਮਾਇੰਦਾ ਜਲੰਧਰ ਵਾਲਿਆਂ ਨੂੰ ਜਿਹੜਾ ਨਜ਼ਦੀਕ ਹੈ, ਈਜ਼ੀਲੀ ਅਪਰੋਚੇਬਲ ਹੈ, ਜਿਹਨੇ ਆਲਰੇਡੀ ਪਹਿਲਾਂ ਵੀ ਜਲੰਧਰ ਦੇ ਲਈ ਸਟੈਂਡ ਲਏ ਹੋਣ, ਇਦਾਂ ਦੇ ਨੁਮਾਇੰਦੇ ਨੂੰ ਅੱਜ ਜਿਹੜੇ ਆ ਜਲੰਧਰ ਵਾਲੇ ਜ਼ਰੂਰ ਚੁਣਨਗੇ।
ਕੱਲ ਬਰਾੜ ਸਾਹਿਬ ਆਮ ਆਦਮੀ ਪਾਰਟੀ ਨੂੰ ਕਹਿ ਕੇ ਬੀਜੇਪੀ 'ਚ ਸ਼ਾਮਲ ਹੋ ਗਏ। ਉੱਥੇ ਹੀ ਸੈਂਟਰ ਹਲਕੇ ਦੇ ਵਿਧਾਇਕ ਕਹਿ ਰਹੇ ਆ ਕਿ ਬਰਾੜ ਸਾਹਿਬ ਕੋਲ ਹੁਣ ਪਾਰਟੀ ਕਿਹੜੀ ਰਹਿ ਗਈ, ਸ਼ਟਰਾਂ ਵਾਲੀ ਪਾਰਟੀ ਜੁਆਇਨ ਕਰ ਲੈਣੀ।
ਉਹ ਗੱਲ ਹੈ ਕਿ ਇਹ ਤਾਂ ਕਹਿਣ ਨੂੰ ਗੱਲਾਂ ਹੈ, ਉਹਦੀ ਮਰਜ਼ੀ, ਹਰ ਬੰਦੇ ਨੇ ਆਪਣਾ ਸਟੇਟਸ, ਹਰ ਲੀਡਰ ਦਾ ਆਪਣਾ ਸਟੇਟਸ ਹੈ, ਰੁਤਬਾ ਹੈ ਔਰ ਬਰਾੜ ਸਾਹਿਬ ਨੂੰ ਜਿਹੜਾ ਹੈ ਇਹ ਛੋਟੇ ਚ ਨਾ ਅੰਕਣ, ਕਿਉਂਕਿ ਬਰਾੜ ਸਾਹਿਬ ਨੂੰ ਕੰਮ ਕਰਨ ਲਈ ਪਲੇਟਫਾਰਮ ਹੀ ਨਹੀਂ ਦਿੱਤਾ ਆਮ ਆਦਮੀ ਪਾਰਟੀ ਨੇ। ਤਾਂ ਉਹ ਦੋ ਵਾਰੀ ਜਿਹੜਾ ਬੰਦਾ ਵਿਧਾਇਕ ਹੋਇਆ, ਤਾਂ ਜਿਹਨੂੰ ਸਾਰੀ ਨੌਲੇਜ ਹੈ, ਜਿਹੜੇ ਜਿਨ੍ਹਾਂ ਦੇ ਨਾਲ ਲੋਕ ਜੁੜੇ ਆ, ਉਹਨੇ ਬਤੌਰ ਬੀਡੀਪੀਓ ਵੀ ਜਲੰਧਰ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਈਆਂ। ਉਹ ਬਰਾੜ ਸਾਹਿਬ ਇੱਕ ਚੰਗੇ ਚਿਹਰੇ ਆ ਔਰ ਉਹਨਾਂ ਦੇ ਨਾਲ ਇੱਕ ਅੱਛਾ ਖਾਸਾ ਵੋਟ ਬੈਂਕ ਵੀ ਜਿਹੜਾ ਨਾਲ ਆਏਗਾ।
ਜਿੱਥੇ NarendraModi ਤੁਹਾਡੇ ਲਈ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ, ਉੱਥੇ ਦੇਖਿਆ ਜਾਏ ਪੰਜਾਬ ਦੇ ਮੁੱਖ ਮੰਤਰੀ ਵੀ ਆਪਣੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਦੇ ਚੋਣ ਪ੍ਰਚਾਰ ਕਰਨ ਲਈ ਆ ਰਹੇ ਨੇ।
ਚਲੋ, ਹਰ ਇੱਕ ਨੇ ਆਪਣੇ ਆਪਣੇ ਲਈ ਕਰਨਾ, ਕੌਣ ਕਿਸੇ ਨੂੰ ਮਨਾ ਕਰ ਸਕਦਾ?
ਕੋਈ ਫਰਕ ਪਏਗਾ?
ਹਾਂਜੀ, ਦੇਖੋ, ਹਰ ਬੰਦਾ ਆਪਣੇ ਲਈ ਜ਼ੋਰ ਲਗਾਉਂਦਾ, ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਕਿ ਜੇ ਸਰਕਾਰ ਇੱਥੇ ਪੰਜ ਸਾਲ ਜਿਹੜੀ ਤਿੰਨ ਸਾਲ, ਦੋ ਸਾਲ, ਢਾਈ ਸਾਲ ਤਾਂ ਹੋ ਗਏ, ਤਾਂ ਕਿਹੜੀ ਡਿਵੈਲਪਮੈਂਟ, ਕਿਹੜੇ ਕੰਮ ਅੱਜ ਨਜ਼ਰ ਆ ਰਿਹਾ।
ਕੋਈ ਫਰਕ ਪਏਗਾ?
ਹੁਣ ਇਲੈਕਸ਼ਨ ਦੇ ਵਿੱਚ ਜਦੋਂ ਮੈਂ ਇਹਨਾਂ ਦਾ ਸਾਥ ਛੱਡਿਆ ਤਾਂ ਹੁਣ ਇਹਨਾਂ ਨੂੰ ਯਾਦ ਆਈ ਆ, ਹੁਣ ਕੋਡ ਲੱਗਣ ਤੋਂ ਬਾਅਦ ਸੜਕਾਂ ਬਣ ਰਹੀਆਂ, ਪਰ ਜਲੰਧਰ ਦੇ ਲੋਕ ਆ ਮੇਰਾ ਖਿਆਲ ਕਿ ਆਪਣਾ ਮਨ ਬਣਾ ਚੁੱਕੇ।
ਤੇ ਲਾਸਟ ਕੁਐਸਚਨ ਹੈ, ਸੁਸ਼ੀਲ ਕੁਮਾਰ ਰਿੰਕੂ ਆਪਣੀ ਫਾਈਟ ਕਿੰਨਾ ਦੇਖਦਾ ਪਿਆ?
ਦੇਖੋ, ਗੱਲ ਫਾਈਟ ਦੀ ਨਹੀਂ ਹੈ, ਗੱਲ ਤਾਂ ਕੰਮ ਦੀ ਹੈ। ਸਾਡੀ ਤਾਂ ਫਾਈਟ ਹੈ ਜਿਹੜੀ ਉਹ ਆਪਣੇ ਨਾਲ ਹੀ ਹੈ ਕਿ ਅਸੀਂ ਕਿੰਨੀ ਮਿਹਨਤ ਕਰ ਸਕਦੇ ਹਾਂ। ਅੱਜ ਬਾਰ ਐਸੋਸੀਏਸ਼ਨ ਦੇ ਕੋਲ ਆਪਣੀ ਪਾਰਟੀ ਦੇ ਲਈ ਜਿਹੜਾ ਸਪੋਰਟ ਲੈਣ ਦੇ ਲਈ ਜਿਹੜਾ ਇੱਥੇ ਪਹੁੰਚੇ ਹਾਂ ਔਰ ਕਾਫੀ ਕਿਉਂਕਿ ਮਸਲੇ ਵੀ ਆ, ਬਾਰ ਐਸੋਸੀਏਸ਼ਨ ਦੇ ਵੀਰ ਵਕੀਲ ਸਾਹਿਬਾਨਾਂ ਦੇ ਮਸਲੇ ਆ, ਉਹਨਾਂ ਦੇ ਨਾਲ ਜਿਹੜਾ ਸਟਾਫ ਕੰਮ ਕਰਦਾ ਉਹਨਾਂ ਦੇ ਵੀ ਨਿੱਜੀ ਮਸਲੇ ਆ, ਕਿਉਂਕਿ ਇੱਥੇ ਮੈਂ ਦੇਖਦਾ ਕਿ ਜਗ੍ਹਾ ਦੀ ਕਾਫੀ ਜਿਹੜੀ ਦਿੱਕਤ ਹੈ, ਜਿਸ ਤਰੀਕੇ ਦੇ ਨਾਲ ਵਕੀਲ ਸਾਹਿਬਾਨ ਵੱਧ ਰਹੇ ਆ ਤਾਂ ਚੈਂਬਰ ਹੈ ਜਿਹੜੇ ਡੇ ਬਾਈ ਡੇ ਟਾਈਟ ਹੁੰਦੇ ਜਾ ਰਹੇ ਆ, ਰਸਤੇ ਵੀ ਬੜੇ ਛੋਟੇ ਛੋਟੇ ਆ। ਸੋ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਬੈਠ ਕੇ ਕੇਂਦਰ ਸਰਕਾਰ ਦੀ ਜੋ ਵੀ ਮਦਦ ਹੋ ਸਕੇਗੀ, ਜੋ ਵੀ ਅਸੀਂ ਕਰ ਸਕਦੇ ਹੋਵਾਂਗੇ, ਬਾਰ ਦੇ ਲਈ ਜ਼ਰੂਰ ਕਰਾਂਗੇ, ਵਕੀਲ ਸਾਹਿਬਾਨਾਂ ਦੇ ਲਈ ਕਰਾਂਗੇ, ਤਾਂ ਕਿ ਇੱਕ ਚੰਗੇ ਮਾਹੌਲ ਦੇ ਵਿੱਚ ਜਿਹੜਾ ਕੰਮ ਕੀਤਾ ਜਾ ਸਕੇ। ਔਰ ਜਿਸ ਤਰੀਕੇ ਵੀ ਜਿਹੜੀ ਡਿਊਟੀ ਹੈ ਬਾਰ ਐਸੋਸੀਏਸ਼ਨ ਲਗਾਏਗੀ, ਤਾਂ ਕੇਂਦਰ ਸਰਕਾਰ ਤੋਂ ਜਿਹੜੀਆਂ ਵੀ ਫੈਸਿਲਿਟੀਆਂ ਅਸੀਂ ਲੈ ਕੇ ਆ ਸਕਦੇ ਹੋਈਏ, ਤਾਂ ਇਹਨਾਂ ਲਈ ਆਪਾਂ ਜ਼ਰੂਰ ਲੈ ਕੇ ਆਵਾਂਗੇ।
ਲਗਾਤਾਰ ਬੀਜੇਪੀ ਦਾ ਪਰਿਵਾਰ ਵੱਧਦਾ ਹੀ ਜਾ ਰਿਹਾ, ਅੱਜ ਇੱਕ ਵਾਰ ਫੇਰ ਬੀਜੇਪੀ ਦਾ ਪਰਿਵਾਰ ਵਧਿਆ।
ਦੇਖੋ, ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਦੀਆਂ ਜਿਹੜੀਆਂ ਪਾਲਿਸੀਜ਼ ਹੈ, ਉਹਨੂੰ ਅੱਜ ਸਾਰੇ ਪਸੰਦ ਕਰ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਕੰਮ ਕੀਤਾ ਪਿਛਲੇ ਦਸ ਸਾਲ ਤੋਂ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਘਪਲਾ, ਕੋਈ ਘੁਟਾਲਾ ਇਹ ਸੁਣਨ ਨੂੰ ਨਹੀਂ ਮਿਲਿਆ, ਜਦ ਕਿ ਇਸ ਤੋਂ ਪਹਿਲਾਂ ਇਹ ਘਪਲੇ, ਘੁਟਾਲੇ, ਸਕੈਮ ਜਿਹੜੇ ਆ ਇਹ ਆਮ ਸ਼ਬਦ ਹੋ ਚੁੱਕੇ ਸੀ, ਤਾਂ ਲੋਕ ਵੀ ਜਿਹੜੇ ਆ ਰੋਜ਼ ਸੁਣ ਸੁਣ ਕੇ ਇਹਨਾਂ ਚੀਜ਼ਾਂ ਨੂੰ ਉਹਨਾਂ ਦੀ ਵੀ ਕੰਨ ਪੱਕੇ ਹੋਏ ਸੀਗੇ। ਪਰ ਦਸਾਂ ਸਾਲਾਂ ਤੋਂ ਪ੍ਰਧਾਨ ਮੰਤਰੀ ਸਾਹਿਬ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ, ਜਿਹਦੇ ਕਰਕੇ ਦੇਸ਼ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਡਿਵੈਲਪ ਹੋ ਰਿਹਾ ਹੈ, ਦੇਸ਼ ਤਰੱਕੀ ਕਰ ਰਿਹਾ, ਦੇਸ਼ ਅੱਗੇ ਵਧ ਰਿਹਾ।
ਜਦੋਂ ਤੁਸੀਂ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਹੀ ਅ, ਅ, ਆਦਮਪੁਰ ਦੇ ਜਿਹੜੇ ਵਿਧਾਇਕ ਤੁਹਾਡੇ ਹੀ ਫਰੈਂਡ ਸੀਗੇ, ਕੱਲ ਉਹਨਾਂ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਕਿ ਸੁਸ਼ੀਲ ਕੁਮਾਰ ਰਿੰਕੂ ਦੀ ਕਿਹੜੀ ਫਾਈਲ ਸੀ, ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਚਲੇ ਗਿਆ।
ਸ਼ਾਇਦ ਉਹਨਾਂ ਦੀ ਵੀ ਕੋਈ ਫਾਈਲ ਹੋਏਗੀ ਜਿਹੜੇ ਉਹ ਕਾਂਗਰਸ 'ਚ ਚਲੇ ਗਏ ਸੀ। ਉਹ ਕਿਉਂ ਗਏ ਗਏ ਕਾਂਗਰਸ ਦੇ ਵਿੱਚ? ਉਹ ਵੀ ਆਪਣੀ ਫਾਈਲ ਦਾ ਵੇਰਵਾ ਦੇ ਦੇਣ। ਤੇ ਫਾਈਲਾਂ ਕਰਕੇ ਥੋੜੀ ਕੋਈ ਜਾਂਦਾ।
ਸਰ, ਉਹਨਾਂ ਨੇ ਕਿਹਾ ਕਿ NarendraModi ਇਹ ਕਹਿ ਰਹੇ ਸੀ ਲੱਖ ਲੱਖ ਰੁਪਏ ਅਕਾਊਂਟ ਦੇ ਵਿੱਚ ਆਏਗਾ, ਕਦੋਂ ਆਏਗਾ?
ਦੇਖੋ, ਲੱਖ ਲੱਖ ਰੁਪਈਆ ਦੇ ਖਾਤੇ ਦੇ ਵਿੱਚ ਆਉਣ ਦੀ ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਕਹੀ ਪ੍ਰਧਾਨ ਮੰਤਰੀ ਸਾਹਿਬ ਨੇ। ਹਾਂ, ਯੋਜਨਾਵਾਂ ਜ਼ਰੂਰ ਹੈਗੀਆਂ।
ਲੱਖਪਤੀ ਵਾਲੀ ਯੋਜਨਾ,
ਇਹ ਯੋਜਨਾਵਾਂ ਜਿਹੜੀਆਂ ਲੱਖਪਤੀ ਦੀਦੀ ਦੀ ਜਿਹੜੀ ਯੋਜਨਾ ਹੈ, ਇਹ ਕਾਰਡ ਪੈਸੇ ਨਹੀਂ ਆਣੇ ਖਾਤਿਆਂ 'ਚ।
ਆਯੁਸ਼ਮਾਨ।
ਇਹ ਗਰੁੱਪ ਬਣਾ ਕੇ ਸਾਡੀਆਂ ਭੈਣਾਂ ਜਿਹੜੀਆਂ ਉਹਦੇ ਲਈ ਚੰਗਾ ਪ੍ਰੋਜੈਕਟ ਲੈ ਕੇ ਕੰਮ ਕਰਨਗੀਆਂ, ਜਿਨ੍ਹਾਂ ਨੂੰ ਪੰਜ ਲੱਖ ਤੱਕ ਦਾ ਜਿਹੜਾ ਲੋਨ ਹੈ ਉਹ ਬਿਨਾਂ ਵਿਆਜ ਤੋਂ ਜਿਹੜਾ ਦਿੱਤਾ ਜਾਏਗਾ, ਤਾਂ ਕਿ ਭੈਣਾਂ ਜਿਹੜੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ।
ਸਰ ਉਹਨਾਂ ਸਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪ੍ਰਧਾਨ ਮੰਤਰੀ ਇੱਥੇ ਆ ਕੇ ਚੋਣ ਪ੍ਰਚਾਰ ਵੀ ਕਰਨ ਤਾਂ ਵੀ ਜਿੱਤਣਾ ਚੰਨੀ ਉਹਨਾਂ ਨੇ।
ਦੇਖੋ, ਗੱਲ ਹੈ ਕਿ ਜਿੱਤਣਾ ਕਿਹਨੇ ਆ, ਹਾਰਨਾ ਕਿਹਨੇ ਆ, ਇਹ ਤਾਂ ਅਗਲੇ ਦੀ ਕਿਸਮਤ ਵੀ ਆ ਔਰ ਜਲੰਧਰ ਦੇ ਜਿਹੜੇ ਵੋਟਰ ਆ ਇਹਨਾਂ ਨੇ ਡਿਸਾਈਡ ਕਰਨਾ ਕਿ ਕਿਹੜਾ ਕੈਂਡੀਡੇਟ, ਕਿਹੜੀ ਪਾਰਟੀ ਉਹਨਾਂ ਨੂੰ ਚੰਗੀ ਹੈ, ਕਿਉਂਕਿ ਇਹ ਇਹ ਦੇਸ਼ ਦੇ ਇਲੈਕਸ਼ਨ ਹੈ, ਇਹਦੇ ਚ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ ਔਰ ਕਿਹੜਾ ਨੁਮਾਇੰਦਾ ਜਲੰਧਰ ਵਾਲਿਆਂ ਨੂੰ ਜਿਹੜਾ ਨਜ਼ਦੀਕ ਹੈ, ਈਜ਼ੀਲੀ ਅਪਰੋਚੇਬਲ ਹੈ, ਜਿਹਨੇ ਆਲਰੇਡੀ ਪਹਿਲਾਂ ਵੀ ਜਲੰਧਰ ਦੇ ਲਈ ਸਟੈਂਡ ਲਏ ਹੋਣ, ਇਦਾਂ ਦੇ ਨੁਮਾਇੰਦੇ ਨੂੰ ਅੱਜ ਜਿਹੜੇ ਆ ਜਲੰਧਰ ਵਾਲੇ ਜ਼ਰੂਰ ਚੁਣਨਗੇ।
ਕੱਲ ਬਰਾੜ ਸਾਹਿਬ ਆਮ ਆਦਮੀ ਪਾਰਟੀ ਨੂੰ ਕਹਿ ਕੇ ਬੀਜੇਪੀ 'ਚ ਸ਼ਾਮਲ ਹੋ ਗਏ, ਉੱਥੇ ਹੀ ਸੈਂਟਰ ਹਲਕੇ ਦੇ ਵਿਧਾਇਕ ਕਹਿ ਰਹੇ ਆ ਕਿ ਬਰਾੜ ਸਾਹਿਬ ਕੋਲ ਹੁਣ ਪਾਰਟੀ ਕਿਹੜੀ ਰਹਿ ਗਈ, ਸ਼ਟਰਾਂ ਵਾਲੀ ਪਾਰਟੀ ਜੁਆਇਨ ਕਰ ਲੈਣੀ।
ਦੇਖੋ, ਗੱਲ ਹੈ ਕਿ ਇਹ ਤਾਂ ਕਹਿਣ ਨੂੰ ਗੱਲਾਂ ਹੈ, ਉਹਦੀ ਮਰਜ਼ੀ, ਹਰ ਬੰਦੇ ਨੇ ਆਪਣਾ ਸਟੇਟਸ, ਹਰ ਲੀਡਰ ਦਾ ਆਪਣਾ ਸਟੇਟਸ ਆ, ਰੁਤਬਾ ਆ। ਔਰ ਬਰਾੜ ਸਾਹਿਬ ਨੂੰ ਜਿਹੜਾ ਹੈ ਇਹ ਛੋਟੇ ਚ ਨਾ ਅੰਕਣ, ਕਿਉਂਕਿ ਬਰਾੜ ਸਾਹਿਬ ਨੂੰ ਕੰਮ ਕਰਨ ਲਈ ਪਲੇਟਫਾਰਮ ਹੀ ਨਹੀਂ ਦਿੱਤਾ ਆਮ ਆਦਮੀ ਪਾਰਟੀ ਨੇ। ਤਾਂ ਉਹ ਦੋ ਵਾਰੀ ਜਿਹੜਾ ਬੰਦਾ ਵਿਧਾਇਕ ਹੋਇਆ, ਤਾਂ ਜਿਹਨੂੰ ਸਾਰੀ ਨੌਲੇਜ ਹੈ, ਜਿਹੜੇ ਜਿਨ੍ਹਾਂ ਦੇ ਨਾਲ ਲੋਕ ਜੁੜੇ ਆ, ਉਹਨੇ ਅਹ, ਬਤੌਰ ਬੀਡੀਪੀਓ ਵੀ ਜਲੰਧਰ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਈਆਂ। ਉਹ ਬਰਾੜ ਸਾਹਿਬ ਇੱਕ ਚੰਗੇ ਚਿਹਰੇ ਆ ਔਰ ਉਹਨਾਂ ਦੇ ਨਾਲ ਇੱਕ ਅੱਛਾ ਖਾਸਾ ਵੋਟ ਬੈਂਕ ਵੀ ਜਿਹੜਾ ਨਾਲ ਆਏਗਾ।
ਜਿੱਥੇ NarendraModi ਤੁਹਾਡੇ ਲਈ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ, ਉੱਥੇ ਦੇਖਿਆ ਜਾਏ ਪੰਜਾਬ ਦੇ ਮੁੱਖ ਮੰਤਰੀ ਵੀ ਆਪਣੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਆ ਰਹੇ ਨੇ।
ਚਲੋ, ਹਰ ਇੱਕ ਨੇ ਆਪਣੇ ਆਪਣੇ ਲਈ ਕਰਨਾ, ਕੌਣ ਕਿਸੇ ਨੂੰ ਮਨਾ ਕਰ ਸਕਦਾ?
ਕੋਈ ਫਰਕ ਪਏਗਾ?
ਹਾਂਜੀ?
ਕੋਈ ਫਰਕ ਪਏਗਾ?
ਦੇਖੋ, ਹਰ ਬੰਦਾ ਆਪਣੇ ਲਈ ਜ਼ੋਰ ਲਗਾਉਂਦਾ ਹੈ। ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ ਕਿ ਜੇ ਸਰਕਾਰ ਇੱਥੇ ਪੰਜ ਸਾਲ ਜਿਹੜੀ ਤਿੰਨ ਸਾਲ, ਦੋ ਸਾਲ, ਢਾਈ ਸਾਲ ਤਾਂ ਹੋ ਗਏ, ਤਾਂ ਕਿਹੜੀ ਡਿਵੈਲਪਮੈਂਟ, ਕਿਹੜੇ ਕੰਮ ਅੱਜ ਨਜ਼ਰ ਆ ਰਿਹਾ। ਹੁਣ ਇਲੈਕਸ਼ਨ ਦੇ ਵਿੱਚ ਜਦੋਂ ਮੈਂ ਇਹਨਾਂ ਦਾ ਸਾਥ ਛੱਡਿਆ ਤਾਂ ਹੁਣ ਇਹਨਾਂ ਨੂੰ ਯਾਦ ਆਈ ਆ, ਹੁਣ ਕੋਡ ਲੱਗਣ ਤੋਂ ਬਾਅਦ ਸੜਕਾਂ ਬਣ ਰਹੀਆਂ। ਪਰ ਜਲੰਧਰ ਦੇ ਲੋਕ ਆ, ਮੇਰਾ ਖਿਆਲ ਕਿ ਆਪਣਾ ਮਨ ਬਣਾ ਚੁੱਕੇ।
ਤੇ ਲਾਸਟ ਕੁਐਸਚਨ ਹੈ, ਸੁਸ਼ੀਲ ਕੁਮਾਰ ਰਿੰਕੂ ਆਪਣੀ ਫਾਈਟ ਕਿੰਨਾ ਦੇਖਦਾ ਪਿਆ?
ਦੇਖੋ, ਗੱਲ ਫਾਈਟ ਦੀ ਨਹੀਂ ਹੈ, ਗੱਲ ਤਾਂ ਕੰਮ ਦੀ ਹੈ ਸਾਡੀ ਤਾਂ। ਅੱਜ ਬਾਰ ਐਸੋਸੀਏਸ਼ਨ ਦੇ ਕੋਲ ਆਪਣੀ ਪਾਰਟੀ ਦੇ ਲਈ ਜਿਹੜਾ ਸਪੋਰਟ ਲੈਣ ਦੇ ਲਈ ਜਿਹੜਾ ਇੱਥੇ ਪਹੁੰਚੇ ਆ ਔਰ ਕਾਫੀ ਕਿਉਂਕਿ ਮਸਲੇ ਵੀ ਆ ਬਾਰ ਐਸੋਸੀਏਸ਼ਨ ਦੇ, ਵੀਰ ਅ, ਵਕੀਲ ਸਾਹਿਬਾਨਾਂ ਦੇ ਮਸਲੇ ਆ, ਉਹਨਾਂ ਦੇ ਨਾਲ ਜਿਹੜਾ ਸਟਾਫ ਕੰਮ ਕਰਦਾ ਹੈ, ਉਹਨਾਂ ਦੇ ਵੀ ਨਿੱਜੀ ਮਸਲੇ ਆ, ਅ, ਕਿਉਂਕਿ ਇੱਥੇ ਮੈਂ ਦੇਖਦਾ ਕਿ ਜਗ੍ਹਾ ਦੀ ਕਾਫੀ ਜਿਹੜੀ ਦਿੱਕਤ ਹੈ। ਜਿਸ ਤਰੀਕੇ ਦੇ ਨਾਲ ਵਕੀਲ ਸਾਹਿਬਾਨ ਵੱਧ ਰਹੇ ਆ ਤਾਂ ਚੈਂਬਰ ਹੈ ਜਿਹੜੇ ਡੇ ਬਾਈ ਡੇ ਟਾਈਟ ਹੁੰਦੇ ਜਾ ਰਹੇ ਆ, ਰਸਤੇ ਵੀ ਬੜੇ ਛੋਟੇ ਛੋਟੇ ਆ। ਸੋ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਬੈਠ ਕੇ ਕੇਂਦਰ ਸਰਕਾਰ ਦੀ ਜੋ ਵੀ ਮਦਦ ਹੋ ਸਕੇਗੀ, ਜੋ ਵੀ ਅਸੀਂ ਕਰ ਸਕਦੇ ਹੋਵਾਂਗੇ, ਬਾਰ ਦੇ ਲਈ ਜ਼ਰੂਰ ਕਰਾਂਗੇ, ਵਕੀਲ ਸਾਹਿਬਾਨਾਂ ਦੇ ਲਈ ਕਰਾਂਗੇ, ਤਾਂ ਕਿ ਇੱਕ ਚੰਗੇ ਮਾਹੌਲ ਦੇ ਵਿੱਚ ਹੈ ਜਿਹੜਾ ਕੰਮ ਕੀਤਾ ਜਾ ਸਕੇ। ਔਰ ਜਿਸ ਤਰੀਕੇ ਵੀ ਜਿਹੜੀ ਡਿਊਟੀ ਹੈ ਬਾਰ ਐਸੋਸੀਏਸ਼ਨ ਲਗਾਏਗੀ, ਤਾਂ ਕੇਂਦਰ ਸਰਕਾਰ ਤੋਂ ਜਿਹੜੀਆਂ ਵੀ ਫੈਸਿਲਿਟੀਆਂ ਅਸੀਂ ਲੈ ਕੇ ਆ ਸਕਦੇ ਹੋਈਏ, ਤਾਂ ਇਹਨਾਂ ਲਈ ਆਪਾਂ ਜ਼ਰੂਰ ਲੈ ਕੇ ਆਵਾਂਗੇ।
ਲਗਾਤਾਰ ਬੀਜੇਪੀ ਦਾ ਪਰਿਵਾਰ ਵੱਧਦਾ ਹੀ।